ਤੋ ਇਹਦੇ ਵਿੱਚ ਜੋ ਮੁੱਖ ਮੰਤਰੀ ਸਾਹਿਬ ਦਾ ਸਾਨੂੰ ਦਿਸ਼ਾ ਨਿਰਦੇਸ਼ ਆ ਕਿ ਜਿਹੜੀ ਪਲੈਨਿੰਗ ਹੈ ਸਾਰੀ ਉਹ ਜ਼ਿਲ੍ਹਿਆਂ ਵਿੱਚ ਆ ਕੇ ਔਰ ਸਬਡਿਵੀਜ਼ਨ ਲੈਵਲ ਤੇ ਔਰ ਪਿੰਡਾਂ ਦੇ ਵਿੱਚ ਕਰਨੀ ਆ ਸੋ ਆਪਾਂ ਜਿਹੜਾ ਲੁਧਿਆਣਾ ਡਿਸਟ੍ਰਿਕਟ ਦੀ ਸਾਰੀ ਲੁਧਿਆਣਾ ਦੇ ਸਿਵਲ ਸਰਜੰਟ ਜੀ ਸਭ ਨਾਲ ਬੈਠੇ ਆ ਜੀ ਡਾਕਟਰ ਵੀਰ ਜੀ ਔਰ ਇਹਨਾਂ ਦੇ ਸਾਰੇ ਜਿੰਨੇ ਵੀ ਪ੍ਰੋਗਰਾਮ ਅਫਸਰ ਹੈ ਡਿਸਟ੍ਰਿਕਟ ਦੇ ਔਰ ਸਾਰੇ ਪੂਰੇ ਡਿਸਟ੍ਰਿਕਟ ਦੇ ਜਿਹੜੇ ਹੈਗੇ ਆ ਉਹ ਸੀਨੀਅਰ ਮੈਡੀਕਲ ਅਫਸਰ ਜਿਹੜੇ ਇੰਚਾਰਜ ਆ ਗਿਆ ਸਬਡਿਵੀਜ਼ਨ ਹਸਪੀਟਲ ਸੀਐਸਸੀਜ਼ ਦੇ ਔਰ ਪੀਐਸਸੀ ਦੇ ਉਹ ਸਾਰੇ ਆਏ ਹੋਏ ਆ ਤੇ ਅਸੀਂ ਸਾਰੇ ਡਿਸਟ੍ਰਿਕਟ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਕਿਹਾ ਕਿ ਸਾਰੇ ਹਸਪਤਾਲਾਂ ਦੇ ਵਿੱਚ ਐਕਸ-ਰੇ ਮਸ਼ੀਨਾਂ ਹੋਣਗੀਆਂ, ਅਲਟਰਾਸਾਊਂਡ ਮਸ਼ੀਨਾਂ ਹੋਣਗੀਆਂ, ਸਾਰੇ ਟੈਸਟ ਹਸਪਤਾਲਾਂ 'ਚ ਹੋਣਗੇ। ਔਰ ਸਾਰੀਆਂ ਦਵਾਈਆਂ ਉਹ ਅਸੀਂ ਤਕਰੀਬਨ ਜਿਹੜੀ ਸਾਡੀ ਹੈਗੀ ਆ 280 ਦਵਾਈਆਂ ਦੀ ਜਿਹੜੀ ਲਿਸਟ ਆ ਉਹਨਾਂ ਨੇ ਆਪਣੀ ਰਿਕੁਆਇਰਮੈਂਟ ਭੇਜ ਦਿੱਤੀ ਆ ਔਰ ਤਕਰੀਬਨ ਤਕਰੀਬਨ ਜਿਹੜੀਆਂ ਹੈਗੀਆਂ 190 ਮੈਡੀਸਿਨ ਜਿਹੜੀਆਂ ਹੈਗੀਆਂ ਉਹ ਇਸ ਮਹੀਨੇ ਦੇ ਵਿੱਚ ਜਨਵਰੀ ਚ ਆ ਜਾਣਗੀਆਂ ਔਰ 15 ਫਰਵਰੀ ਤੱਕ ਸਾਡੇ ਕੋਲੇ ਸਾਰੇ ਹਸਪਤਾਲਾਂ ਦੇ ਵਿੱਚ 290 ਦਵਾਈਆਂ ਅਲੱਗ-ਅਲੱਗ ਹੋਣਗੀਆਂ ਤੇ ਪੇਸ਼ੈਂਟ ਨੂੰ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖਣੀ ਉਹ ਸਾਰੀਆਂ ਦਵਾਈਆਂ ਹਸਪਤਾਲ ਦੇ ਵਿੱਚੋਂ ਲੈਣੀਆਂ ਇੱਕ ਤਾਂ ਇਹ ਸੀਗਾ ਜੀ ਬਾਕੀ ਸਾਡੇ ਕੋਲੇ ਜਿਸ ਤਰ੍ਹਾਂ ਸਾਡੇ ਰਾਏਕੋਟ ਦੇ ਵਿੱਚ ਕੈਂਸੀਆ ਸੈਂਟਰ ਬਣਿਆ ਔਰ ਦੁਰਾਹੇ ਦੇ ਵਿੱਚ ਇੱਕ ਜਿਹੜਾ ਹੈਗਾ ਉੱਥੇ ਵੀ ਸੀਐਸਸੀ ਬਣਿਆ ਹੈਗਾ ਉਹਨਾਂ ਦੇ ਵਿੱਚ ਛੋਟੇ-ਮੋਟੇ ਇਸ਼ੂਸ ਆ ਉਹਨਾਂ ਦੇ ਵਿੱਚ ਹੀ ਆਕਸੀਜਨ ਦੀ ਸਪਲਾਈ ਦਾ ਇਸ਼ੂ ਆ ਜਾਂ ਉਹਦੇ ਵਿੱਚ ਜਿਹੜਾ ਸਮਾਨ ਖਰੀਦਣਾ ਹੈਗਾ ਉਹ ਸਾਰਾ ਮੈਂ ਉਹਦਾ ਜਿਹੜਾ ਸਾਰਾ ਰਿਵਿਊ ਕੀਤਾ ਹੈਗਾ ਉਹਦੀ ਰੈਕੂਰੇਸ਼ਨ ਹੋਏਗੀ ਜੀ ਉਹਦੇ ਸਾਰੇ ਜਿਹੜੀਆਂ ਸਰਵਿਸਿਸਾਂ ਦਾ ਲੋਕਾਂ ਨੂੰ ਡੈਡੀਕੇਟ ਕਰਾਂਗੇ ਨਵਾਂ ਸਟਾਫ ਆਏਗਾ ਸਾਰੀ ਇਕੁਪਮੈਂਟ ਆਏਗੀ ਨਵੀਂ ਔਰ ਸਾਰਜੋ ਸਮਾਨ ਆਕੇ ਫਿਰ ਉਹਨੂੰ ਸ਼ੁਰੂਗਾਤ ਕਰਾਂਗੇ ਨਵਾਂ ਵੇਰੀਐਂਟ ਜਿਹੜਾ ਆ ਰਿਹਾ ਉਹਨੂੰ ਲੈ ਕੇ ਇਸ ਤਰ੍ਹਾਂ ਤਿਆਰੀਆਂ ਨੇ ਸਰਕਾਰ ਉਹਦੇ ਵਿੱਚ ਨਾ ਸਰਕਾਰ ਵੱਲੋਂ ਪੂਰੀ ਤਿਆਰੀ ਹੈ ਜੀ ਸਾਡੇ ਸਾਰੇ ਜਿੰਨੇ ਵੀ ਚਾਹੇ ਉਹ ਡਾਕਟਰਸ ਹੈਗੇ ਆ ਜਾਂ ਆਕਸੀਜਨ ਦੀ ਸਪਲਾਈ ਆ ਐਮਰਜੈਂਸੀ ਮੈਡੀਸਿਨਸ ਆ ਉਹ ਮੈਂ ਬਹੁਤ ਸਾਰੀਆਂ ਮੀਟਿੰਗਸ ਕਰ ਚੁੱਕਿਆ ਹਾਂ ਅਸੀਂ ਮੌਕ ਡ੍ਰਿਲ ਵੈਰੀਐਂਟ ਆ ਸੀ ਉਹਦੀ ਟੈਸਟਿੰਗ ਕਰ ਰਹੇ ਆ ਪੀਸੀ ਜਿਹੜੇ ਸਾਡੇ ਕੋਲੇ ਵੈਸੇ ਵੀ ਜਿਹੜੇ ਕੋਵਿਡ ਦੇ ਕੇਸਸ ਵੀ ਜ਼ਿਆਦਾ ਨਹੀਂ ਆ ਰਹੇ ਆ ਪੰਜਾਬ ਦੇ ਵਿੱਚ ਬਹੁਤ ਥੋੜੇ ਆਏ ਆ ਪੰਜਾਬ 'ਚ ਜੇ ਸਮੱਸਿਆ ਨਹੀਂ ਆ ਕੁਝ ਇੱਕ ਜਗ੍ਹਾ ਤੇ ਕੇਰਲ ਵਿੱਚ ਆਇਆ ਉਧਰ ਆਪਣੇ ਕਰਨਾਟਕਾ 'ਚ ਆਇਆ ਔਰ ਮਹਾਰਾਸ਼ਟਰ 'ਚ ਆਇਆ ਬਟ ਗ੍ਰੈਜੂਅਲੀ ਦੇਖਿਆ ਜਾਂਦਾ ਤੇ ਜਦੋਂ ਉੱਥੇ ਆਉਂਦੇ ਆ ਤਾਂ ਉਹ 15 20 ਦਿਨ ਬਾਅਦ ਜਾਂ ਮਹੀਨੇ ਬਾਅਦ ਜਿਹੜਾ ਹੈਗਾ ਉਹ ਨਾਰਥ ਵੱਲ ਟਰੈਵਲ ਕਰ ਦਿਆ ਸੋ ਅਸੀਂ ਵੀ ਆਰ ਔਨ ਦਾ ਹਾਈਐਸਟ ਅਲਰਟ ਅਸੀਂ ਉਹਦੀ ਜੀਨੋਮ ਸੀਕੁਐਂਸਿੰਗ ਵੀ ਸ਼ੁਰੂ ਕਰਨ ਜਾ ਰਹੇ ਆ ਪਰ ਸਾਡੇ ਕੋਲੇ ਅਜੇ 90 ਕੇਸਸ ਆ ਹੀ ਨਹੀਂ ਜਦੋਂ 90 ਕੇਸਸ ਆਨੇ ਸ਼ੁਰੂ ਹੋ ਜਾਣਗੇ ਫਿਰ ਉਹਦੇ ਜੀਨੋਮ ਸਕੁਐਂਸਿੰਗ ਵਾਸਤੇ ਉਹ ਮਿਨਿਮਮ ਨੰਬਰ ਹੈ ਅਸੀਂ WHO ਦੀਆਂ ਸਾਰੀਆਂ ਗਾਈਡਲਾਈਨਸ ਆ ਔਰ ਜੋ ਹੁਣ ਤੱਕ ਉਹਦੀਆਂ ਰਿਪੋਰਟਸ ਆ ਗਈਆਂ ਇੰਡੀਆ ਦੇ ਵਿੱਚੋਂ ਵੀ ਉਹਦੇ 'ਚ ਕੋਈ ਬਹੁਤ ਜ਼ਿਆਦਾ ਇੱਕ ਸਬਟਾਈਪ ਹੈਗਾ ਜੀ ਇਹ ਓਮਿਕਰਾਂ ਦਾ ਇਹਦੇ 'ਚ ਕੋਈ ਸੀਰੀਅਸ ਮਤਲਬ ਮੋਰਬਿਡਿਟੀ ਥੋੜੀ-ਮੋਟੀ ਹੈ ਇਹਦੇ 'ਚ ਹਸਪੀਟਲ ਐਡਮਿਸ਼ਨਸ ਨਹੀਂ ਹੋ ਰਹੀਆਂ ਕਿਤੇ ਵੀ ਮਾਰਟੈਲਿਟੀ ਨਹੀਂ ਹੈ ਸੋ ਇਸ ਕਰਕੇ ਮੈਂ ਲੋਕਾਂ ਨੂੰ ਕੋਈ ਬਹੁਤ ਜ਼ਿਆਦਾ ਕੋਈ ਪੈਨਿਕ ਬਿਲਕੁਲ ਕਰਨ ਦੀ ਲੋੜ ਨਹੀਂ ਹੈ ਸਰਕਾਰ ਫੁੱਲੀ ਗੀਅਰਡ ਹੈ ਜੀ ਪੂਰੀ ਤਰ੍ਹਾਂ ਤਿਆਰ ਹੈ ਹਰ ਸਾਰਾ ਸਾਡੀਆਂ ਜੜੀਆਂ ਪਲਾਨਸ ਐ ਕੰਡਿਸ਼ੀਅਨ ਪਲਾਨ ਸਾਡੀਆਂ ਤਿਆਰ ਹੈ ਸਰ ਜੋ ਲਿਕੁਇਡ ਆਕਸੀਜਨ ਪਲੈਂਟ ਹੈ ਸੇ ਵੀ ਹਸਪੀਟਲ ਜੀ ਆਖੀ ਨੂੰ ਬਾਰੇ ਇੱਕ ਕਾਮ ਨਹੀਂ ਚੱਲਦਾ ਹੈ ਨਹੀਂ ਨਹੀਂ ਉਹ ਸਾਰੇ ਅਸੀਂ ਹੁਣ ਕਰ ਰਹੇ ਆ ਜੀ ਸਾਰੇ ਜਿਹੜੇ ਹੈਗੇ ਆ ਉਹਦੇ ਚ ਨਾ ਜਿਹੜੇ ਉਹਦੇ ਲਿਕਵਿਡ ਕ੍ਰਿਸਟਲਸ ਵਗੈਰਾ ਸਾਰੇ ਕੋਚ ਆਣੇ ਹੁੰਦੇ ਆ ਉਹ ਹੈਗੇ ਸਾਡੇ ਕੋਲ ਆਕਸੀਜਨ ਦੀ ਸਪਲਾਈ ਡਿਕੋਟ ਹੈਗੇ ਸਾਡੇ ਕੋਲ ਆਕਸੀਜਨ ਦੀ ਕਮੀ ਮਾਸਕ ਨੂੰ ਲੈ ਕੇ ਕਿਸ ਤਰ੍ਹਾਂ ਦੇਖੋ ਕਿਉਂਕਿ ਮਾਸਕ ਬੜਾ ਇਸ ਸਮੇਂ ਅਨਵਾਰੇ ਕੱਟ ਤਾ ਗਿਆ ਦੇਖੋ ਅਨਵਾਰਿਆ ਨਹੀਂ ਅਜੇ ਅਸੀਂ ਕੀਤਾ ਮਾਸਕ ਦੇ ਬਾਰੇ ਦੋ ਤਿੰਨ ਗੱਲਾਂ ਮੈਂ ਕਹਿੰਦਾ ਸਾਰਿਆਂ ਨੂੰ ਚੰਗੀ ਤਰ੍ਹਾਂ ਸਮਝ ਲੈਣੀਆਂ ਚਾਹੀਦੀਆਂ ਸਾਨੂੰ ਜਿਹੜਾ ਇੱਕ ਨਾਰਮਲ ਹੈਲਦੀ ਇਮਿਊਨੋ ਕੰਪੀਟੈਂਟ ਪਰਸਨ ਹੈ ਉਹਨੂੰ ਅੱਜ ਦੀ ਡੇਟ ਤੇ ਮਾਸਕ ਦੀ ਲੋੜ ਨਹੀਂ ਹੈ ਲ ਕੱਲੇ ਕੋਵਿਡ ਕਰਕੇ ਨਹੀਂ ਹੈ ਜਿਵੇਂ ਆਪਣਾ ਸਵਾਈਨ ਫਲੂ ਵੀ ਹੈ ਇਨਫੈਕਟ ਸਵਾਈਨ ਫਲੂ ਦੇ ਕੇਸ ਸ਼ਾਇਦ ਜ਼ਿਆਦਾ ਹੈ ਗਿਆ ਨੰਬਰ ਦੇ ਵਿੱਚ ਜਿਹੜਾ ਨਾਰਮਲ ਜ਼ੁਕਾਮ ਜਿਹਨੂੰ ਖਾਂਸੀ ਜ਼ੁਕਾਮ ਕਹਿੰਦੇ ਆ ਉਹ ਵੀ ਅੱਜਕੱਲ ਵੱਧ ਜਾਂਦਾ ਮੌਸਮ ਕਰਕੇ ਉਹ ਜਿਹੜੇ ਬੰਦੇ ਇਮਿਊਨ ਕੰਪਰਮਾਈਜ਼ਡ ਹੈ ਚਾਹੇ ਕੋਈ ਸ਼ੂਗਰ ਦਾ ਮਰੀਜ਼ ਆ ਹਾਈਪਰ ਟੈਨਸ਼ਨ ਹੈ ਬਹੁਤ ਜ਼ਿਆਦਾ ਬਜ਼ੁਰਗ ਹੈ ਕੈਂਸਰ ਦਾ ਪੇਸ਼ੈਂਟ ਆ ਕੀਮੋਥੈਰੇਪੀ ਲੈਂਦੇ ਆ ਸਾਹ ਦੀ ਬਿਮਾਰੀ ਹੈ ਸਟੀਰੋਇਡਸ ਲੈਂਦੇ ਆ ਕਿਸੇ ਕਾਰਨ ਕਰਕੇ ਗੁਰਦੇ ਫੇਲ ਹੈ ਇਹ ਸਾਰੇ ਇਮਿਊਨ ਕੰਪਰਮਾਈਜ਼ਡ ਹੁੰਦੇ ਆ ਤੋ ਇਹਨਾਂ ਵਾਸਤੇ ਵੈਸੇ ਵੀ ਡਿਜ਼ਾਇਰੇਬਲ ਆ ਕੋਵਿਡ অর ਨੋ ਕੋਵਿਡ ਉਹਨਾਂ ਨੂੰ ਮਾਸਕ ਪਾਣਾ ਚਾਹੀਦਾ ਸਪੈਸ਼ਲੀ ਜੇ ਉਹਨਾਂ ਨੇ ਕਿਸੇ ਪਬਲਿਕ ਪਲੇਸ ਤੇ ਜਾਣਾ ਔਰ ਦੂਜੀ ਗੱਲ ਇਹ ਆ ਵੀ ਕਿਸੇ ਬੰਦੇ ਵਾਸਤੇ ਵੀ ਜੇ ਤੁਸੀਂ ਭੇੜ ਭੜੱਕੇ ਵਾਲੇ ਜਗ੍ਹਾ ਤੇ ਜਾਂਦੇ ਹੋ ਜਿਵੇਂ ਆਪਣੇ ਕੋਈ ਅਲੱਗ-alag ਕਿਸਮ ਦੇ ਧਰਮਾਂ ਦੇ ਮੇਲੇ ਹੁੰਦੇ ਆ ਜਾਂ ਕੋਈ ਜੋੜ ਮੇਲੇ ਹੁੰਦੇ ਆ ਜਾਂ ਉਹਦੇ ਵਿੱਚ ਜਦੋਂ ਆਪਾਂ ਜਾਂਦੇ ਆ ਆਪਾਂ ਸ਼ਰਧਾ ਨਾਲ ਜਾਂਦੇ ਆ ਬਹੁਤ ਅੱਛੀ ਗੱਲ ਆ ਉਸ ਵੇਲੇ ਜਿਹੜੇ ਬਜ਼ੁਰਗ ਹੈ ਉਹਨਾਂ ਨੂੰ ਜੇ ਉਹ ਪਾਲਣਦੇ ਆ ਤਾਂ ਡਿਜ਼ਾਇਰੇਬਲ ਆ ਜੀ ਮੰਨੋ ਨਾ ਜੋ ਖਾਸ ਕਰਕੇ ਜਿਹੜੇ ਇਮਿਊਨ ਕੰਪਰਮਾਈਜ਼ਡ ਆ ਉਹਨਾਂ ਨੂੰ ਲੋੜ ਹੈ